ਲੁਧਿਆਣੇ ਟਿੱਬਾ ਰੋਡ ਸਥਿਤ ਜੁਨੇਜਾ ਕਲੋਨੀ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਕਰ ਨੇ ਆਪਣੇ ਮਾਲਕ ਅਤੇ ਉਸਦੇ ਬੱਚੇ ਤੇ ਤੇਜ਼ਧਾਰ ਹਥਿਆਰ ਨਾਲ ਵਾਰ ਕਰ ਦਿੱਤਾ ਹੈ, ਜਿਸ ਦੇ ਚਲਦਿਆਂ ਉਕਤ ਮਹਿਲਾ ਅਤੇ ਉਸ ਦਾ ਬੱਚਾ ਜ਼ਖਮੀ ਹੋ ਗਿਆ ਹੈ। ਦੱਸ ਦਈਏ ਕਿ ਮਹਿਲਾ ਦੀ ਗੰਭੀਰ ਹਾਲਤ ਹੋਣ ਦੇ ਚਲਦੇ ਉਸ ਨੂੰ ਨਿੱਜੀ ਹਸਪਤਾਲ 'ਚ ਭਰਤੀ ਕਰਾਇਆ ਗਿਆ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਸੰਬੰਧੀ ਜਾਂਚ ਦੀ ਗੱਲ ਕਹੀ ਹੈ ਅਤੇ ਕਿਹਾ ਕਿ ਮਾਮਲਾ ਜਾਂਚ ਅਧੀਨ ਹੈ ਅਤੇ ਜਲਦ ਤੋਂ ਜਲਦ ਆਰੋਪੀ ਨੂੰ ਕਾਬੂ ਕਰ ਲਿਆ ਜਾਵੇਗਾ।
ਅਸ਼ੋਕ ਕੁਮਾਰ।
ਇਹ ਕਿਹੜੀ ਜਗ੍ਹਾ, ਕੀ ਮਾਮਲਾ ਹੋਇਆ?
ਇਹ ਤਾਂ ਅਸੀਂ ਘਰ ਬੈਠੇ ਸੀਗੇ ਤੇ ਲੜਕਾ ਆਇਆ ਵਾ ਦੂਜਾ ਆਪਣਾ ਸਾਡਾ ਦੂਜਾ ਨੌਕਰ, ਉਹ ਕਹਿੰਦਾ ਜੀ ਇੱਦਾਂ ਇੱਦਾਂ ਕਰਕੇ ਕਿ ਮਤਲਬ ਕਿ ਉਧਰ ਮਤਲਬ ਖੂਨੋਂ ਖੂਨ ਹੋਏ ਪਏ ਆ ਸਾਰੇ ਲੱਤ ਜਿਹੜੇ ਜਿੱਥੇ ਲੜਕਾ ਰਹਿੰਦਾ ਸਾਡਾ।
ਕਿਹੜੀ ਜਗ੍ਹਾ ਦਾ ਮਾਮਲਾ ਕੀ?
ਹਾਂ, ਉਹਨਾਂ ਜਿਹੜਾ ਆਪਣਾ ਉਹਨਾਂ ਦਾ ਹੈਗਾ ਆ ਟੈਂਪਲ।
ਕੀ ਨਾਮ ਹੈ ਜਿਹੜੇ ਜ਼ਖਮੀ ਹੋਏ ਨੇ, ਕੀ ਲੱਗਦੇ ਨੇ ਤੁਹਾਡੇ?
ਇਹ ਜਿਹੜੇ ਜ਼ਖਮੀ ਹੋਏ ਨੇ, ਕੀ ਲੱਗਦੇ ਨੇ ਤੁਹਾਡੇ?
ਮੇਰੀ ਨੂੰਹ ਰਾਣੀ।
ਨੂੰਹ ਰਾਣੀ ਹੈ।
ਹਾਂਜੀ, ਹਾਂ, ਮੁੰਡਾ ਵੀ ਜ਼ਖਮੀ।
ਤੇ ਇੱਕ ਮੁੰਡਾ ਵੀ ਜ਼ਖਮੀ ਹੈ। ਇਹ ਆਟੇ ਚੱਕੀ ਦੇ ਵਿੱਚ ਹੋਇਆ ਸਾਰਾ ਇਹ?
ਨਹੀਂ, ਉਹਨਾਂ ਦੇ ਘਰੇ ਹੀ ਹੋਇਆ।
ਘਰੇ।
ਕੀ ਮਾਮਲਾ, ਕੌਣ ਬੰਦਾ ਸੀ, ਪਤਾ ਲੱਗਿਆ ਜੀ ਕੁਝ?
ਉਹ ਤਾਂ ਇਹਨਾਂ ਨੇ ਦੱਸੇ ਆ ਬੰਦੇ ਨੇ ਕਿ ਕਿਹੜੇ ਆ, ਮੈਨੂੰ ਇੰਨਾ ਕੋਈ ਨੌਲੇਜ ਨਹੀਂ ਸਾਨੂੰ।
ਨਹੀਂ,
ਅਸੀਂ ਤਾਂ ਇੱਧਰ ਸਿੱਧਾ ਜਦੋਂ ਸਾਨੂੰ ਪਤਾ ਲੱਗਾ ਸੀ ਇੱਧਰ ਹਸਪਤਾਲ ਹੀ ਆ ਗਏ।
ਜਿਹਨੇ ਹਮਲਾ ਕੀਤਾ ਉਹ ਮੁੰਡਾ ਪਹਿਲਾਂ ਕੰਮ ਵੀ ਕਰਦਾ ਰਿਹਾ ਤੁਹਾਡੇ?
ਉਹ ਕੰਮ ਕਰਦਾ ਸੀ ਪਹਿਲਾਂ,
ਉਹ ਹੁਣ ਹਟ ਗਿਆ
ਕਿੰਨੀ ਕੁ ਦੇਰ ਪਹਿਲਾਂ ਕੰਮ ਕਰਦਾ ਸੀ?
ਉਹ ਦੋ ਸਾਲ ਤੋਂ ਹਟਿਆ ਆ।
ਸੀ ਜਾਂ ਹਟਿਆ, ਹੁਣ ਦੁਬਾਰਾ ਆਇਆ ਇਹ?
ਹਾਂ, ਉਹ ਦੁਬਾਰਾ ਆ ਗਿਆ, ਉਹਨੇ ਕੀਤੀ ਬਾਤ।
ਇਹ ਵਾਰਦਾਤ ਉਹਨੇ ਕੀਤੀ ਹੋਈ? ਇਹ ਕੀ ਵਜ੍ਹਾ ਕੀ ਹੈ ਕੋਈ?
ਕੋਈ ਪਤਾ ਨਹੀਂ ਹੁਣ ਸਾਨੂੰ ਤਾਂ ਕੋਈ ਪਤਾ ਨਹੀਂ ਲੱਗਾ ਇਹਦੀ ਕਾਹਦੀ ਵਜ੍ਹਾ ਵਾ।
ਸੱਟਾਂ ਕਿੰਨੀਆਂ ਕੁ ਵੱਜੀਆਂ ਹੁਣ?
ਸੱਟਾਂ ਤਾਂ ਅੰਦਰ
ਕਿਹੜੇ ਹਥਿਆਰਾਂ ਦੇ ਨਾਲ ਹਮਲਾ ਕੀਤਾ ਕੁਛ ਪਤਾ ਨਹੀਂ?
ਨਹੀਂ, ਮੈਨੂੰ ਨਹੀਂ ਹਾਲੇ ਕੁਝ ਪਤਾ ਹੀ ਨਹੀਂਗਾ ਹਾਲੇ। ਸਾਨੂੰ ਤਾਂ ਅਸੀਂ ਤਾਂ ਸਿੱਧੇ ਇੱਥੇ ਹਸਪਤਾਲ ਹੀ ਆ ਗਏ।
ਕਦੋਂ ਕਦੀ ਗੱਲ ਹੈ?
ਇਹ ਸਵੇਰੇ ਸਵੇਰ ਦੀ ਗੱਲ ਹੈ, ਸਵੇਰ ਮੈਂ ਟਾਈਮ ਨਹੀਂ ਦੇਖਿਆ ਕੋਈ।
ਪੁਲਿਸ ਨੂੰ ਬੁਲਾਇਆ? ਪੁਲਿਸ ਨੂੰ ਕੰਪਲੇਂਟ ਕੀਤੀ?
ਅਸੀਂ ਕੁਛ ਵੀ ਨਹੀਂ ਕੀਤਾ, ਤੁਹਾਨੂੰ ਤਾਂ ਦੱਸਿਆ ਵੀ ਅਸੀਂ ਸਿੱਧੇ ਇੱਥੇ ਹੀ ਆ ਗਏ ਹਾਂ ਬਸ ਕਾਰ 'ਤੇ। ਹਾਂ, ਹੁਣ ਦੇਖਦੇ ਹਾਂ ਕੀ ਕਰਦੇ ਆ।
ਹੁਣ ਕਰੋਗੇ ਪੁਲਿਸ ਨੂੰ ਕੰਪਲੇਂਟ ਕਰੋ,
ਹਾਂ ਸਾਰੇ,
ਕਾਰਵਾਈ ਦੀ ਮੰਗ ਕਰ ਕਾਰਵਾਈ।
ਹਾਂਜੀ, ਕਾਰਵਾਈ ਤਾਂ ਹੋਊਗੀ ਫਿਰ, ਜਿਹੜਾ ਇੰਨਾ ਜਿਹੜਾ ਸਾਡਾ ਉਹ ਕਰ ਗਏ ਆ ਤਾਂ ਹੁਣ ਕਾਰਵਾਈ ਤਾਂ ਹੋਊਗੀ। ਹਾਂ, ਠੀਕ ਹੈ।
ਸਰ, ਜਿਹੜਾ ਕੀ ਮਾਮਲਾ ਜਿਹੜਾ ਚੱਕੀ ਤੇ ਇੱਕ ਮੁੰਡੇ ਨੇ ਹਮਲਾ ਕੀਤਾ ਜਿਹੜਾ ਦੁਕਾਨਦਾਰ ਦੇ ਮਾਲਕ ਤੇ?
ਇਹ ਚੱਕੀ ਵਾਲਿਆਂ ਦੇ ਘਰ 'ਚ ਪਹਿਲਾਂ ਕੰਮ ਕਰਦਾ ਸੀ 2 ਸਾਲ ਪਹਿਲਾਂ ਅੱਜ ਤੋਂ, ਤੇ ਅੱਜ ਕੋਈ ਬਹਾਨੇ ਨਾਲ ਮਤਲਬ ਇਹਨਾਂ ਦੇ ਘਰ ਦਾ ਉਹਨਾਂ ਦਰਵਾਜ਼ਾ ਖੜਕਾਇਆ ਤੇ ਇਹਨਾਂ ਕੋਲ ਕਹਿੰਦਾ ਕਿ ਮੈਂ ਚਾਰਜਰ ਲੈਣ ਆਇਆ, ਵੀ ਭਾਜੀ ਨੇ ਚਾਰਜਰ ਮੰਗਾਇਆ, ਬਨੀਤ ਭਾਜੀ ਨੇ।
ਹਾਂਜੀ। ਹਾਂਜੀ। ਹੂੰ।
ਤੇ ਉਹਨਾਂ ਦੇ ਘਰੇ ਗਿਆ ਤੇ ਉਹਨੇ ਕੈਂਚੀ ਕੱਢੀ ਆ ਤੇ ਕੈਂਚੀ ਉਹਨਾਂ ਦੇ ਮਾਰਨ ਦੀ ਕੋਸ਼ਿਸ਼ ਕੀਤੀ ਆ। ਲੇਡੀਜ਼ ਦੇ ਵੱਜੀ ਵੀ ਆ ਬਾਂਹ ਤੇ ਇੱਕ ਦੋ ਜਗ੍ਹਾ, ਉਹਨਾਂ ਦੇ ਬੱਚੇ ਦੇ ਵੀ ਵੱਜੀ ਆ, ਤੇ ਉਸ ਤੋਂ ਬਾਅਦ ਉਹ ਮੌਕੇ ਤੋਂ ਭੱਜ ਗਿਆ।
ਹਾਂ ਜੀ। ਤੇ ਕਿਹੜੀ ਜਗ੍ਹਾ ਦਾ ਮਾਮਲਾ ਇਹ?
ਆਹ ਪ੍ਰੇਮ ਬਿਹਾਰੀ ਰੋਡ ਤੇ ਪੈਂਦੀ ਆ ਆਨੰਦਾ ਚੱਕੀ।
ਕਿੰਨੇ ਸਮੇਂ ਤੋਂ ਕੰਮ ਕਰ ਰਿਹਾ ਸੀਗਾ?
ਇਹਨਾਂ ਦੇ 2 ਸਾਲ ਪਹਿਲਾਂ ਕੰਮ ਕੀਤਾ, 2 ਸਾਲ ਤੋਂ ਬਾਅਦ ਛੱਡ ਗਿਆ ਸੀਗਾ।
ਹਾਂ, ਕਾਰਨ ਕੀ ਹੈ ਕੈਂਚੀ ਮਾਰਨ ਦਾ?
ਹਾਂ, ਕਾਰਨ ਅਜੇ ਵਜ੍ਹਾ ਰੰਜਿਸ਼ ਦਾ ਕੋਈ ਪਤਾ ਨਹੀਂ ਲੱਗਿਆ, ਦੋਸ਼ੀ ਦੀ ਤਲਾਸ਼ ਕਰ ਰਹੇ ਆ ਤੇ ਹਸਪੀਟਲ ਜਾ ਰਹੇ ਮੈਂ ਬਿਆਨ ਲਿਖਣ ਵਾਸਤੇ।
ਹਾਂ। ਤੇ ਕਿੱਥੇ ਦਾ ਰਹਿਣ ਵਾਲਾ ਇਹ?
ਇਹ ਯੂਪੀ ਬਿਹਾਰ ਦੇ ਰਹਿਣ ਵਾਲਾ ਜੇ, ਕਲੀਅਰ ਨਹੀਂ ਕੁਛ ਹੋਇਆ ਸਾਨੂੰ ਵੀ ਕਿੱਥੇ ਦਾ ਰਹਿਣ ਵਾਲਾ ਮਾਲਕਾਂ ਨੂੰ।
ਪ੍ਰਵਾਸੀ ਹੈ ਇਹ?
ਆਹ ਪ੍ਰਵਾਸੀ ਹੈ ਜੀ।
ਕਿੰਨੇ ਕੁ ਵਜੇ ਦਾ ਮਾਮਲਾ ਹੈ?
ਅੱਜ ਸਵੇਰ ਦੀ ਗੱਲ ਆ, 8:30 9 ਵਜੇ ਦੇ ਕਰੀਬ।
ਹਾਂਜੀ।
ਅੱਛਾ, ਤੇ ਬੰਦਾ ਫੜਿਆ ਗਿਆ?
ਨਹੀਂ, ਬੰਦਾ ਨਹੀਂ ਫੜਿਆ ਗਿਆ, ਬੰਦਾ ਮੌਕੇ ਤੋਂ ਭੱਜ ਗਿਆ ਸੀਗਾ।
ਚਾਕੂ ਕਹਿੰਦੇ ਵੀ ਉਹਦੇ ਬੱਚੇ ਦੇ ਹੀ ਮਾਰਿਆ ਤੇ ਲੇਡੀਜ਼ ਦੇ ਹੀ ਮਾਰਿਆ ਵਾ।
ਕੈਂਚੀ ਸੀਗੀ, ਕੈਂਚੀ।
ਇਹ ਮਕਾਨ ਮਾਲਕ ਹੈ?
ਹਾਂ, ਹਾਂਜੀ, ਮਕਾਨ ਮਾਲਕ ਦੇ ਮਾਰਿਆ ਲੇਡੀਜ਼ ਦੇ।
ਯਾਨੀ ਇਹਨਾਂ ਦੀ ਦੁਕਾਨ ਤੇ ਕੰਮ ਵੀ ਕਰਦਾ ਸੀਗਾ?
ਦੁਕਾਨ ਤੇ ਕੰਮ ਕਰਦਾ ਸੀ 2 ਸਾਲ ਪਹਿਲਾਂ।
ਤੇ ਸਰ, ਹੁਣ ਬਣਦੀ ਕਾਰਵਾਈ ਜਿਹੜੀ ਕੀਤੀ ਜਾਏਗੀ?
ਹਾਂਜੀ।
ਕੋਈ ਇਸ ਮਾਮਲੇ ਤੇ ਸੀਸੀਟੀਵੀ ਨਹੀਂ ਨਿਕਲ ਕੇ ਸਾਹਮਣੇ ਆਈ?
ਨਹੀਂ, ਕੋਈ ਸੀਸੀਟੀਵੀ ਅਜੇ ਮਿਲੀ ਨਹੀਂ ਆਪਾਂ ਨੂੰ, ਬਾਕੀ ਚੈੱਕ ਕਰਦੇ ਹਾਂ।
ਤੇ ਜਿਹੜੇ ਦੋਸ਼ੀ ਨੇ ਕੈਂਚੀ ਮਾਰੀ, ਉਹਦਾ ਨਾਮ ਕੀ ਹੈ?
ਨਿਰੰਜਨ।
ਨਿਰੰਜਨ। ਤੇ ਜਿਹਦੇ ਵੱਜੀ ਉਹਦਾ ਨਾਮ ਕੀ ਹੈ?
ਹਾਂਜੀ। ਉਹ ਲੇਡੀਜ਼ ਦਾ ਅਜੇ ਨਾਮ ਮੈਨੂੰ ਪਤਾ ਨਹੀਂ ਲੱਗਿਆ, ਉਹ ਲੇਡੀਜ਼ ਹਸਪੀਟਲ ਨੇ ਤੇ ਹਸਪੀਟਲ ਜਾ ਰਹੇ ਹਾਂ ਅਸੀਂ।
ਠੀਕ ਹੈ।